ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਕਰਕੇ ਇਹ ਗੱਲ ਪ੍ਰਚਾਰੀ ਔਰ ਸੁਣੀ ਜਾਂਦੀ ਆ ਕਿ ਹੁਣ ਕੋਈ ਗੁਰਬਾਣੀ ਸਿੱਖਣ ਵਾਲਾ ਜਾਂ ਗੁਰਮੁਖੀ ਸਿੱਖਣ ਵਾਲਾ ਨਹੀਂ ਮਿਲਦਾ, ਪਰ ਅਸਲ ਦੇ ਵਿੱਚ ਜੇ ਸਾਨੂੰ ਪੜ੍ਹਾਉਣ ਵਾਲੇ ਨੂੰ ਸ਼ੌਂਕ ਹੋਵੇ, ਗੁਰੂ ਪ੍ਰਤੀ ਅਸੀਂ ਸਨੇਹ ਰੱਖਦੇ ਹਾਂ, ਅਤੇ ਜਿਵੇਂ ਆਮ ਆਪਾਂ ਜਾਣਦੇ ਹਾਂ ਕਿ ਜੇ ਫੁੱਲਾਂ ਦੇ ਵਿੱਚ ਰਸ ਹੋਵੇ ਅਤੇ ਜਿਹੜੇ ਭੌਰੇ ਨੇ ਉਹ ਰਸ ਨੂੰ ਮਾਣਨ ਦੇ ਲਈ ਪਹੁੰਚ ਹੀ ਜਾਂਦੇ ਆ। ਸੋ ਇਸ ਲਈ ਜੇ ਅਸੀਂ ਚਾਅ ਦੇ ਨਾਲ, ਉੱਦਮ ਦੇ ਨਾਲ ਕੋਈ ਕਾਰਜ ਕਰਦੇ ਹਾਂ ਗੁਰਬਾਣੀ ਪ੍ਰਚਾਰਨ ਦਾ, ਗੁਰਬਾਣੀ ਸਿਖਾਉਣ ਦਾ, ਅਤੇ ਸਿੱਖਣ ਵਾਲੇ ਬੱਚੇ ਨੌਜਵਾਨ ਜਿਹੜੇ ਉਹਨਾਂ ਨੂੰ ਅੱਜ ਵੀ ਉਹ ਮਨਾਂ ਦੇ ਵਿੱਚ ਜਿਹੜਾ ਚਾਅ ਵਾ ਉਹ ਸਾਂਭੀ ਬੈਠੇ ਆ। ਸੋ ਜਿਹੜੇ ਜਿੱਥੇ ਅਸੀਂ ਬਹੁਤ ਵੱਡੇ ਸਮਾਗਮ ਕਰਦੇ ਹਾਂ, ਲੱਖਾਂ ਰੁਪਈਆ ਆਪਾਂ ਲਾ ਕੇ ਬਹੁਤ ਵੱਡੇ ਵੱਡੇ ਸਮਾਗਮ ਹੋ ਰਹੇ ਆ, ਉਸ ਦੇ ਨਾਲ ਨਾਲ ਛੋਟੇ ਲੈਵਲ 'ਤੇ ਜਿਹੜੇ ਸਾਨੂੰ ਸਮਾਗਮ ਕਰਨ ਦੀ ਔਰ ਜ਼ਮੀਨੀ ਪੱਧਰ 'ਤੇ ਜਿਹੜਾ ਪ੍ਰਚਾਰ ਕਰਨ ਦੀ ਅੱਜ ਲੋੜ ਆ। ਸੋ ਖਾਸ ਕਰਕੇ ਜਿਹੜੀਆਂ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੇ, ਕਿਉਂਕਿ ਕਮੇਟੀਆਂ ਦਾ ਸਿਰਫ ਕੰਮ ਇਹ ਨਹੀਂ ਆ ਕਿ ਉਹ ਦੀਵਾਰਾਂ ਨੂੰ, ਬਿਲਡਿੰਗਾਂ ਨੂੰ, ਗੁਰਦੁਆਰਾ ਸਾਹਿਬ ਵੱਡੇ ਵੱਡੇ ਬਣਾ ਕੇ ਖੜ੍ਹੇ ਕਰ ਦੇਣ, ਪਰ ਉੱਥੇ ਜੇ ਪਿੰਡ ਦੇ ਵਿੱਚ ਇੱਕ ਜਾਣਾ ਵੀ ਸੰਥਿਆ ਨਹੀਂ ਜਾਣਦਾ ਤਾਂ ਉਹ ਲੱਖਾਂ ਰੁਪਇਆ ਲਾਇਆ ਹੋਇਆ ਕਿਸੇ ਕਾਰਜ ਨਹੀਂ ਆਉਂਦਾ, ਕਿਸੇ ਕੰਮ ਨਹੀਂ ਆਉਂਦਾ। ਸੋ ਇਸ ਲਈ ਸਾਨੂੰ ਇਸ ਗੱਲ ਦੇ ਉੱਪਰ ਗਹੁ ਦੇ ਨਾਲ ਵਿਚਾਰ ਕਰਨ ਦੀ ਲੋੜ ਆ ਕਿ ਸਾਨੂੰ ਅੱਜ ਲੋੜ ਕੀ ਆ, ਕਿਉਂਕਿ ਇਸ ਦੇ ਨਾਲ ਹੀ ਜਿਹੜੇ ਸਾਡੇ ਮਸਲੇ ਨੇ, ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਦਾ ਹੱਲ ਹੋ ਸਕਦਾ ਵਾ। ਸੋ ਸਾਨੂੰ ਵੱਧ ਚੜ੍ਹ ਕੇ ਜਿਹੜੇ ਛੋਟੇ ਰੂਪ ਦੇ ਵਿੱਚ ਜਿਹੜੇ ਪ੍ਰਚਾਰ ਦੇ ਸਾਧਨ ਨੇ ਉਹਨਾਂ ਨੂੰ ਇਖਤਿਆਰ ਕਰਨਾ ਚਾਹੀਦਾ ਹੈ।
ਪੰਜਾਂ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ। ਇਹਨੂੰ ਚੰਗੀ ਤਰ੍ਹਾਂ ਉਹ ਲਿਖ ਵੀ ਲਿਓ, ਆਪਦੀ ਸੁਵਿਧਾ ਲਈ ਚੰਗਾ ਰਹੂਗਾ। ਲਿਖ ਵੀ ਲਿਓ ਕਾਪੀ ਤੇ ਤੇ ਨਾਲੇ ਇਹਨਾਂ ਨੂੰ ਯਾਦ ਕਰਨਾ। ਤੇ ਅੱਗੇ ਲਿਖਣੇ ਆ ਪੰਜਾਂ ਤਖਤਾਂ ਦੇ ਨਾਮ ਯਾਦ ਕਰਨੇ ਵਿਸ਼ੇਸ਼ ਆ। ਪੰਜਵਾਂ ਨੰਬਰ ਹੈਗਾ ਵਾ ਜਿਹੜੇ ਆਪਣੇ ਸੱਤ ਦਿਨਾਂ ਦੇ ਨਾਮ ਤਾਂ ਤੁਹਾਨੂੰ ਯਾਦ ਹੀ ਆ ਸਾਰਿਆਂ ਨੂੰ, ਹਨਾ? ਤੇ ਜਿਹੜੇ ਬਾਰਾਂ ਦੇਸੀ ਮਹੀਨੇ ਆ, ਚੇਤ, ਵਿਸਾਖ, ਜੇਠ, ਹਾੜ ਵਾਲੇ, ਉਹ ਬਾਰਾਂ ਦੇਸੀ ਮਹੀਨਿਆਂ ਦੇ ਨਾਮ ਯਾਦ ਕਰਨੇ।
ਔਰ ਇੱਕ ਜਿਹੜੀ ਇਹ ਬਾਲ ਉਪਦੇਸ਼ ਦੇ ਮਗਰ, ਯਾਨੀ ਕਿ ਆਖਰੀ ਪੇਜ ਤੋਂ ਪਹਿਲਾਂ, ਜਿਹਨੂੰ ਸਤਾਸੀ ਕਹਿੰਦੇ ਆ, ਸਤਾਸੀ ਪੇਜ ਨੰਬਰ ਤੇ ਇੱਕ, ਯਾਨੀ ਕਿ ਛਿਆਸੀ ਤੋਂ ਸ਼ੁਰੂ ਹੁੰਦੀ ਆ ਗਿਣਤੀ। ਇਹ ਗਿਣਤੀ ਵੀ ਤੁਸੀਂ ਲਿਖਣੀ ਆ ਔਰ ਇਹਨੂੰ ਇੱਦਾਂ ਅਭਿਆਸ ਕਰਨਾ ਵਾ, ਕਿਉਂਕਿ ਜਿਹੜੀ ਆਪਾਂ ਉੱਦਾਂ ਸਕੂਲਾਂ 'ਚ ਗਿਣਤੀ ਲਿਖਦੇ ਆ ਉਹ ਹੈਗੀ ਹੈ ਹਿੰਦੀ ਵਾਲੀ, ਇਹ ਪੰਜਾਬੀ ਵਾਲੀ ਆ। ਠੀਕ ਆ, ਸਮਝ ਲੱਗੀ ਬਈ? ਠੀਕ ਆ।